Rabi_gyan ਦੇਖਣ ਵਾਲੇ ਮੇਰੇ ਸਾਰੇ ਵੀਰਾਂ ਭੈਣਾਂ ਨੂੰ jai peera di। ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਅਸੀਂ ਪੀਰਾਂ ਦੇ ਦਰਬਾਰ ਜਦੋਂ ਜਾਂਦੇ ਹਾਂ, ਅਸੀਂ ਕੋਈ ਸੁੱਖਣਾ ਸੁੱਖਦੇ ਹਾਂ ਜਾਂ ਅਸੀਂ ਕਿਸੇ ਵੀ ਦਰਬਾਰ, ਮੰਦਰ, ਗੁਰਦੁਆਰੇ, ਚਰਚ ਜਾਂ ਕਿਤੇ ਵੀ ਜਾਂਦੇ ਹਾਂ, ਅਸੀਂ ਕੁਛ ਸੁੱਖਦੇ ਹਾਂ ਅਤੇ ਸਾਡੀ ਉਹ ਪੂਰੀ ਹੋ ਜਾਂਦੀ ਹੈ। ਅਤੇ ਇਹ ਸੁੱਖਣਾ ਦਾ ਅਸਲੀ ਮਹੱਤਵ ਕੀ ਹੈ, ਅੱਜ ਅਸੀਂ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ ਕਿ ਸੁੱਖਣਾ ਦਾ ਅਸਲ 'ਚ ਮਤਲਬ ਕੀ ਆ। ਕਈ ਲੋਕ, ਜੋ ਲੋਕ ਰੱਬ 'ਤੇ ਨਹੀਂ ਵਿਸ਼ਵਾਸ ਕਰਦੇ, ਉਹ ਲੋਕ ਇਸ ਚੀਜ਼ ਨੂੰ ਵਾਰੀ ਦਾ ਵੱਟਾ ਕਹਿ ਦਿੰਦੇ ਨੇ। ਕਿ ਕਹਿੰਦੇ ਨੇ ਉਹ ਕਿ ਤੁਸੀਂ ਰੱਬ ਤੋਂ ਆਹ ਚੜ੍ਹਾਓਗੇ ਤਾਂ ਰੱਬ ਤੁਹਾਡੀ ਆਹ ਮੁਰਾਦ ਪੂਰੀ ਕਰੂਗਾ, ਵਰਨਾ ਨਹੀਂ ਕਰੂਗਾ। ਜਿਹੜੇ ਲੋਕ ਰੱਬ ਨੂੰ ਨਹੀਂ ਮੰਨਦੇ, ਉਹ ਇਹ ਗੱਲਾਂ ਕਰਦੇ ਨੇ। ਪਰ ਅੱਜ ਅਸੀਂ ਤੁਹਾਨੂੰ ਸੁੱਖਣਾ ਦਾ ਅਸਲੀ ਮਹੱਤਵ ਦੱਸਾਂਗੇ ਇਸ ਵੀਡੀਓ 'ਚ ਕਿ ਸੁੱਖਣਾ ਕੀ ਚੀਜ਼ ਹੁੰਦੀ ਹੈ, ਕੀ ਹੁੰਦੀ ਹੈ ਸੁੱਖਣਾ। ਕਹਿੰਦੇ ਨੇ ਜਦੋਂ ਅਸੀਂ ਕਿਸੇ ਗੁਰੂ ਪੀਰ ਜਾਂ ਕਿਸੇ ਦੀ ਵੀ ਦਰਗਾਹ ਜਗ੍ਹਾ ਜਾਂਦੇ ਤਾਂ ਕੁਛ ਮੰਗਦੇ ਹਾਂ ਉਹਨਾਂ ਤੋਂ ਕਿ ਪਰਮਾਤਮਾ, ਗੁਰੂ ਜੀ, ਮੇਰਾ ਆਹ ਕੰਮ ਹੋ ਜਾਏ, ਮੈਂ ਤੁਹਾਡੇ ਆਹ ਚੜ੍ਹਾਊਂਗਾ। ਅਤੇ ਉਹ ਕਈਆਂ ਦੀ ਪੂਰੀ ਵੀ ਹੋ ਜਾਂਦੀ ਹੈ, ਕਈਆਂ ਦੀ ਨਹੀਂ, ਬਹੁਤਿਆਂ ਦੀ ਪੂਰੀ ਹੋ ਜਾਂਦੀ ਹੈ। ਪੂਰੀ ਹੋ ਜਾਂਦੀ ਹੈ ਅਤੇ ਜਦੋਂ ਸਾਡੀ ਮੁਰਾਦ ਪੂਰੀ ਹੋ ਜਾਏ ਤਾਂ ਅਸੀਂ ਗੁਰੂਆਂ ਸੰਤਾਂ ਦੀ ਸੁੱਖਣਾ ਭੁੱਲ ਜਾਂਦੇ ਹਾਂ। ਬਹੁਤ ਕਈ ਲੋਕਾਂ ਦਾ ਇਹ ਕੰਮ ਹੋ ਜਾਂਦਾ, ਕਈਆਂ ਤੋਂ ਗਲਤੀਆਂ ਹੋ ਜਾਂਦੀਆਂ। ਜਿੱਦਾਂ ਕਿ ਰੂੜੀ ਮਾਤਾ ਨੂੰ ਭੁੱਲ ਗਏ ਸੀ 11ਵੀਂ, ਉਹਨੇ ਇੱਕ ਹਿਸਾਬ ਦੀ ਗੌਸ ਪਾਕ ਸਰਕਾਰ ਨੇ ਉਹਨੂੰ ਬਚਨ ਦਿੱਤਾ ਸੀ ਕਿ ਤੂੰ 11ਵੀਂ ਕਰਿਆ ਕਰੀਂ, ਪਰ ਉਹਨੂੰ 11ਵੀਂ ਭੁੱਲ ਗਈ। ਜਦੋਂ ਅਸੀਂ ਕੋਈ ਸੁੱਖਣਾ ਸੁੱਖਦੇ ਹਾਂ, ਸਾਡੀ ਸੁੱਖਣਾ ਪੂਰੀ ਹੋ ਜਾਂਦੀ ਹੈ ਮੁਰਾਦ, ਫਿਰ ਸਾਡੀ ਸੁੱਖਣਾ ਜਿਹੜੀ ਹੁੰਦੀ ਅਸੀਂ ਉਹਨੂੰ ਚੇਤਾ ਭੁੱਲ ਜਾਂਦੇ ਹਾਂ। ਅਤੇ ਗੁਰੂ ਸੰਤ ਸਾਨੂੰ ਸਾਡੀ ਸੁੱਖਣਾ ਕਿਉਂ ਚੇਤਾ ਕਰਾਉਂਦੇ ਨੇ? ਦੇਖੋ, ਗੁਰੂ, ਪੀਰ, ਫਕੀਰ, ਸੰਤ, ਦੇਵੀ ਦੇਵਤੇ, ਉਹਨਾਂ ਨੂੰ ਸਾਡੇ ਤੋਂ ਕੁਛ ਨਹੀਂ ਚਾਹੀਦਾ। ਸਾਡੇ ਤੋਂ ਉਹਨਾਂ ਦਾ ਬਸ ਤਾਂ ਉਹਨਾਂ ਨੂੰ ਸਿਰਫ ਚਾਹੀਦਾ ਪਰਮਾਤਮਾ ਦਾ ਨਾਮ। ਉਹਨਾਂ ਨੂੰ ਅਸਲ ਵਿੱਚ ਸਾਡੇ ਤੋਂ ਕੁਛ ਨਹੀਂ ਚਾਹੀਦਾ, ਇਸ ਸੁੱਖਣਾ 'ਚ ਕੁਛ ਵੀ ਨਹੀਂ ਚਾਹੀਦਾ। ਪਰ ਅਸਲ ਗੱਲ ਇਹ ਹੈ, ਸੁੱਖਣਾ ਦਾ ਅਸਲ ਗੱਲ ਇਹ ਹੈ ਕਿ ਉਹ ਸਾਡੀ ਜ਼ਬਾਨ ਦੇਖਦੇ ਨੇ ਕਿ ਇਸ ਮੁਰੀਦ ਦੀ, ਜਿਹੜਾ ਮੇਰੇ ਦਰ 'ਤੇ ਆਇਆ, ਇਹ ਕਿੰਨਾ ਕੁ ਜ਼ਬਾਨ ਦਾ ਪੱਕਾ ਏ।
ਉਹ ਸਿਰਫ ਜ਼ੁਬਾਨ ਦੇਖਦੇ ਨੇ ਕਿ ਇਹ ਕਿੰਨਾ ਕੁ ਆਪਣੀ ਗੱਲ 'ਤੇ ਅਟੱਲ ਰਹਿੰਦਾ ਆ, ਕਿ ਇਹ ਕਰਦਾ ਇਹ ਕੰਮ ਕਿ ਨਹੀਂ। ਉਹ ਇਹ ਦੇਖਦੇ ਨੇ ਕਿ ਇਹ ਆਪਣੀ ਸੁੱਖਣਾ ਪੂਰੀ, ਜਿਹੜੇ ਇਹਨੇ ਵਾਕ ਕੱਢੇ ਸੀ, ਉਹ ਪੂਰੇ ਕਰਦਾ ਕਿ ਨਹੀਂ। ਗੁਰੂ ਸੰਤ ਪੀਰ ਫਕੀਰ ਸਾਡੇ ਵਾਕਾਂ ਨੂੰ ਪੂਰਾ ਕਰ ਦਿੰਦੇ ਨੇ। ਫਿਰ ਉਹ ਸੋਚਦੇ ਕਿ ਜਿਹੜਾ ਸਾਡੇ ਦਰ 'ਤੇ ਆਇਆ, ਉਹ ਸਾਡੇ ਵਾਕ ਕਾਹਤੇ ਨਹੀਂ ਪੂਰੇ ਕਰਦਾ, ਉਹ ਸਾਡੀ ਸੁੱਖਣਾ ਕਾਹਤੇ ਨਹੀਂ ਲਾਹੁੰਦਾ। ਇਸ ਕਰਕੇ ਗੁਰੂ ਸੰਤ ਪੀਰ ਫਕੀਰ ਸਾਨੂੰ ਸੁੱਖਣਾ ਜੇ ਅਸੀਂ ਕੋਈ ਸੁੱਖੀਏ ਤਾਂ ਉਹ ਸਾਨੂੰ ਯਾਦ ਦਿਲਾਉਂਦੇ ਨੇ। ਬਲਕਿ ਜੇ ਕਿਹਾ ਜਾਵੇ ਤਾਂ ਉਹਨਾਂ ਨੂੰ ਕੁਛ ਨਹੀਂ ਚਾਹੀਦਾ ਸਾਤੋਂ, ਮਠਾਈ, ਲੱਡੂ, ਪੇੜੇ, ਚਾਦਰ, ਹੋਰ ਵੀ ਦੀਵੇ, ਕੁਛ ਨਹੀਂ ਚਾਹੀਦਾ ਉਹਨਾਂ ਨੂੰ। ਉਹ ਸਿਰਫ ਸਾਡੀ ਇਨਸਾਨਾਂ ਦੀ ਸਾਡੀ ਜ਼ੁਬਾਨ ਦੇਖਦੇ ਨੇ ਕਿ ਇਸ ਮੁਰੀਦ ਨੇ, ਅਸੀਂ ਇਹਦੀ ਮੁਰਾਦ ਪੂਰੀ ਕੀਤੀ ਸੀ, ਤਾਂ ਇਹ ਸਾਡੀ ਕਿੰਨੀ ਕੁ ਕਰਦਾ ਏ, ਸਾਡੇ ਕਿੰਨੇ ਜਿਹੜਾ ਇਹਨੇ ਵਾਕ ਕੀਤਾ, ਉਹ ਸਾਨੂੰ ਕਰਕੇ ਕਾਹਤੇ ਨਹੀਂ ਦਿਖਾਉਂਦਾ। ਤਾਂ ਪੀਰ ਫਕੀਰ ਗੁਰੂ ਸੰਤ ਸਾਨੂੰ ਸਾਡੀ ਸੁੱਖਣਾ ਚੇਤੇ ਕਰਾ ਦਿੰਦੇ ਨੇ, ਬਲਕਿ ਜੇ ਕਿਹਾ ਜਾਵੇ ਤਾਂ ਉਹਨਾਂ ਨੂੰ ਕੁਛ ਨਹੀਂ ਚਾਹੀਦਾ। ਇਸ ਕਰਕੇ ਜਦੋਂ ਅਸੀਂ ਕਿਤੇ ਸੁੱਖਣਾ ਸੁੱਖਦੇ ਹਾਂ ਤੇ ਸਾਨੂੰ ਆਪਣੀ ਸੁੱਖਣਾ ਨੂੰ ਯਾਦ ਰੱਖਣਾ ਚਾਹੀਦਾ ਹੈ ਤੇ ਸੁੱਖਣਾ ਆਪਣੀ ਪੂਰੀ ਕਰਨੀ ਚਾਹੀਦੀ ਹੈ। ਜ਼ਿਆਦਾਤਰ ਲੋਕ ਪੀਰਾਂ ਫਕੀਰਾਂ ਦੀ ਦਰਗਾਹਾਂ ਜਾ ਕੇ ਸੁੱਖਣਾ ਸੁੱਖਦੇ ਨੇ ਤੇ ਉਹਨਾਂ ਦੀਆਂ ਪੂਰੀਆਂ ਹੋ ਜਾਂਦੀਆਂ ਨੇ, ਪਰ ਕਈ ਲੋਕ ਵਿੱਚ ਭੁੱਲ ਜਾਂਦੇ ਨੇ ਤੇ ਸਰਕਾਰਾਂ ਉਹਨਾਂ ਨੂੰ ਯਾਦ ਕਰਾ ਦਿੰਦੀਆਂ ਨੇ। ਤੋ ਇਸ ਕਰਕੇ ਦੋਸਤੋ, ਗੁਰੂ ਸੰਤ ਸਾਡੇ ਸਿਰਫ ਵਚਨ ਦੇਖਦੇ ਨੇ ਕਿ ਮੇਰਾ ਮੁਰੀਦ ਜੋ ਦਰ 'ਤੇ ਆਇਆ, ਉਹਦੇ ਵਚਨ ਪਾਕ ਨੇ, ਝੂਠ ਤਾਂ ਨਹੀਂ। ਉਹ ਇਸ ਕਰਕੇ ਬਚਨ ਦੇਖਦੇ ਨੇ। ਤੋ ਦੋਸਤੋ, ਇਹ ਸੀ ਸੁੱਖਣਾ ਦਾ ਅਸਲੀ ਮਤਲਬ। ਤੇ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ, ਤੁਹਾਨੂੰ ਇਹਨਾਂ 'ਚ ਕੁਛ ਸਿੱਖਣ ਨੂੰ ਜਾਂ ਕੁਛ ਮਿਲਿਆ ਹੋਵੇ, ਵਧੀਆ ਲੱਗਿਆ ਹੋਵੇ ਤੁਹਾਨੂੰ ਇਹ ਵੀਡੀਓ, ਤੇ ਸਾਡੇ ਚੈਨਲ Rabi_gyan ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਸਾਡੇ ਇੰਸਟਾ ਪੇਜ Rabi_gyan ਨੂੰ ਜ਼ਰੂਰ ਫੋਲੋ ਕਰਨਾ ਜੀ। jai peera di ਦੋਸਤੋ।